ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਨੱਚੋ ਨੱਚੋ ਨਾਨਕਿਓ ਪੂਛਾਂ ਤਾਂਹ ਕਰਕੇ, ਨੱਚੋ ਨੱਚੋ ਨਾਨਕਿਓ ਪੂਛਾਂ ਤਾਂਹ ਕਰਕੇ, ਨੱਚੋ ਨੱਚੋ ਨਾਨਕਿਓ ਪੂਛਾਂ ਤਾਂਹ ਕਰਕੇ। ਪੂਛ ਫਸ ਗਈ ਦਾਦਕਿਓ ਥੋਡੀ, ਨਾਨਕਿਆਂ ਨੂੰ ਪੈ ਗਈ ਵੱਢਣੀ। ਪੂਛ ਫਸ ਗਈ ਦਾਦਕਿਓ ਥੋਡੀ, ਨਾਨਕਿਆਂ ਨੂੰ ਪੈ ਗਈ ਵੱਢਣੀ। ਪੂਛ ਫਸ ਗਈ ਦਾਦਕਿਓ ਥੋਡੀ, ਨਾਨਕਿਆਂ ਨੂੰ ਪੈ ਗਈ ਵੱਢਣੀ। ਲਿਆਈ ਲਿਆਈ ਵੇ ਦਰਜੀਆ ਕੈਂਚੀ, ਨਾਨਕਿਆਂ ਦੀ ਜੀਭ ਵੱਢਣੀ। ਲਿਆਈ ਲਿਆਈ ਵੇ ਦਰਜੀਆ ਕੈਂਚੀ, ਨਾਨਕਿਆਂ ਦੀ ਜੀਭ ਵੱਢਣੀ। ਦਾਦਕੇ ਖੁੱਡ ਵੜ ਗਏ, ਕੱਢ ਲੋ ਬੀਨ ਵਜਾ ਕੇ। ਦਾਦਕੇ ਖੁੱਡ ਵੜ ਗਏ, ਕੱਢ ਲੋ ਬੀਨ ਵਜਾ ਕੇ। ਦਾਦਕੇ ਖੁੱਡ ਵੜ ਗਏ। ਸਾਰੇ ਲੱਡੂ ਖਾ ਗਏ ਨਾਨਕੇ, ਸਾਰੇ ਲੱਡੂ ਖਾ ਗਏ ਨਾਨਕੇ, ਬਾਕੀ ਫਿਰਨ ਲਕੋਈ। ਇਹਨਾਂ ਨਾਨਕਿਆਂ ਨੂੰ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕਿਆਂ ਨੂੰ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕਿਆਂ ਨੂੰ ਤਾਈਓ ਸ਼ੂਗਰ ਹੋਈ। ਦਾਦਕਿਆਂ ਨੇ ਲੱਡੂ ਪਕਾ ਕੇ, ਦਾਦਕਿਆਂ ਨੇ ਲੱਡੂ ਪਕਾ ਕੇ ਜਿੰਦਰਾ ਦਿੱਤਾ ਲਾ ਜੀ, ਅਸੀਂ ਜਿੰਦਰਾ ਤੋੜ ਕੇ ਡੰਗਰਾਂ ਨੂੰ ਦਿੱਤੇ ਖਵਾ ਜੀ, ਅਸੀਂ ਜਿੰਦਰਾ ਤੋੜ ਕੇ ਡੰਗਰਾਂ ਨੂੰ ਦਿੱਤੇ ਖਵਾ ਜੀ, ਅਸੀਂ ਜਿੰਦਰਾ ਤੋੜ ਕੇ। ਨਾਨਕੇ ਉਸ ਪਿੰਡੋਂ ਆਏ ਜਿੱਥੇ ਅੰਬ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਅੰਬ ਵੀ ਨਾ, ਇਹਨਾਂ ਦੇ ਵਿੰਗੇ ਟੇਢੇ ਮੂੰਹ, ਮੂੰਹ ਵਿੱਚ ਦੰਦ ਵੀ ਨਾ, ਇਹਨਾਂ ਦੇ ਵਿੰਗੇ ਟੇਢੇ ਮੂੰਹ, ਮੂੰਹ ਵਿੱਚ ਦੰਦ ਵੀ ਨਾ, ਇਹਨਾਂ ਦੇ ਵਿੰਗੇ ਟੇਢੇ ਮੂੰਹ, ਮੂੰਹ ਵਿੱਚ ਦੰਦ ਵੀ ਨਾ। ਦਾਦਕੇ ਉਸ ਪਿੰਡੋਂ ਆਏ ਜਿੱਥੇ ਟਾਹਲੀ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਟਾਹਲੀ ਵੀ ਨਾ, ਇਹਨਾਂ ਦੇ ਸੁੱਕੇ ਪਏ ਆ ਮੂੰਹ, ਮੂੰਹ ਤੇ ਲਾਲੀ ਵੀ ਨਾ, ਇਹਨਾਂ ਦੇ ਸੁੱਕੇ ਪਏ ਆ ਮੂੰਹ, ਮੂੰਹ ਤੇ ਲਾਲੀ ਵੀ ਨਾ, ਇਹਨਾਂ ਦੇ ਸੁੱਕੇ ਪਏ ਆ ਮੂੰਹ, ਮੂੰਹ ਤੇ ਲਾਲੀ ਵੀ ਨਾ। ਛੱਜ ਓਹਲੇ ਛਾਨਣੀ, ਪਰਾਤੀ ਓਹਲੇ ਰੋਟੀਆਂ, ਛੱਜ ਓਹਲੇ ਛਾਨਣੀ, ਪਰਾਤੀ ਓਹਲੇ ਰੋਟੀਆਂ, ਨਾਨਕਿਆਂ ਦਾ ਮੇਲ ਆਇਆ ਸਭੇ ਰੰਨਾਂ ਮੋਟੀਆਂ, ਨਾਨਕਿਆਂ ਦਾ ਮੇਲ ਦੇਖ ਲੋ ਸਭੇ ਰੰਨਾਂ ਮੋਟੀਆਂ। ਦਾਦਕੀਆਂ ਕੁੜੀਆਂ ਕਾਲੀਆਂ ਤੇ ਪੀਲੀਆਂ, ਦਾਦਕੀਆਂ ਕੁੜੀਆਂ ਕਾਲੀਆਂ ਤੇ ਪੀਲ ਪੀਲੀਆਂ, ਨਾਨਕੇ ਦੀਆਂ ਕੁੜੀਆਂ ਗੋਰੀਆਂ ਨੀ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੀ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੀ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੀ।